ਉਹ ਮੈਂ ਅਮਰੀਕਾ ਗਿਆ ਸੀ ਜੀ, ਘਰ-ਬਾਰ ਮੇਰੇ ਮਾਂ ਪਿਓ ਨੇ ਸਾਰਾ ਘਰ-ਬਾਰ ਵੇਚਤਾ, ਜ਼ਮੀਨਾਂ ਵੇਚਤੀਆਂ। ਜਦੋਂ ਮੈਂ ਉੱਥੇ ਗਿਆ, ਮੈਨੂੰ ਜਿਨ੍ਹਾਂ ਨੇ ਭੇਜਿਆ 2 ਨੰਬਰ 'ਤੇ ਭੇਜਤਾ ਉੱਥੇ। ਇੰਨਾ ਬੁਰਾ ਹਾਲ ਹੋਇਆ ਕਿ ਮੈਂ ਉੱਥੇ ਨੌਕਰੀ ਕਰਨ ਗਿਆ ਸੀ, ਮੈਂ ਕਿਹੜਾ ਉੱਥੇ ਕੋਈ ਫੀਮ ਵੇਚਣੀ ਸੀ ਜਾਂ ਮੈਂ ਕੁਝ ਹੋਰ ਕਰਨ ਗਿਆ ਸੀ। ਮੈਨੂੰ ਏਜੰਟਾਂ ਨੇ ਗਲਤ ਭੇਜਤਾ ਤੇ ਮੈਨੂੰ ਬੇੜੀਆਂ ਪਾ ਕੇ ਐਂ ਭੇਜਿਆ ਗਿਆ ਜਿਵੇਂ ਮੈਂ ਅੱਤਵਾਦੀ ਹੁੰਨਾ। ਉਹ ਮੈਂ ਅਮਰੀਕਾ ਗਿਆ ਸੀ ਜੀ, ਘਰ-ਬਾਰ ਮੇਰੇ ਮਾਂ ਪਿਓ ਨੇ ਸਾਰਾ ਘਰ-ਬਾਰ ਵੇਚਤਾ, ਜ਼ਮੀਨਾਂ ਵੇਚਤੀਆਂ, ਗਹਿਣੇ ਟੱਪੇ ਵੇਚਤੇ ਮੇਰੀ ਮਾਂ ਨੇ। ਤਾਂ ਜਦੋਂ ਮੈਂ ਉੱਥੇ ਗਿਆ, ਮੈਨੂੰ ਜਿਨ੍ਹਾਂ ਨੇ ਭੇਜਿਆ 2 ਨੰਬਰ 'ਤੇ ਭੇਜਤਾ ਉੱਥੇ। ਹੁਣ ਮੈਨੂੰ ਕੀ ਪਤਾ ਸੀ ਵੀ ਮੈਂ 2 ਨੰਬਰ 'ਚ 50-60 ਲੱਖ ਰੁਪਈਆ ਲਾਤਾ ਮੈਂ, ਮੇਰੇ ਮਾਂ ਪਿਓ ਨੇ 50-60 ਲੱਖ ਰੁਪਈਆ ਲਾਤਾ ਵੀ ਮੇਰਾ ਪੁੱਤ ਉੱਥੇ ਚੱਲਿਆ ਅਮਰੀਕਾ, ਕਮਾ ਕੇ ਲਿਆਊਗਾ। ਪਰ ਉੱਥੇ ਇੰਨਾ ਬੁਰਾ ਹਾਲ ਹੋਇਆ ਕਿ ਮੈਂ ਉੱਥੇ ਨੌਕਰੀ ਕਰਨ ਗਿਆ ਸੀ, ਮੈਂ ਕਿਹੜਾ ਉੱਥੇ ਕੋਈ ਫੀਮ ਵੇਚਣੀ ਸੀ ਜਾਂ ਮੈਂ ਕੁਝ ਹੋਰ ਕਰਨ ਗਿਆ ਸੀ। ਮੈਨੂੰ ਏਜੰਟਾਂ ਨੇ ਗਲਤ ਭੇਜਤਾ ਤੇ ਮੈਨੂੰ ਬੇੜੀਆਂ ਪਾ ਕੇ ਐਂ ਭੇਜਿਆ ਗਿਆ ਜਿਵੇਂ ਮੈਂ ਅੱਤਵਾਦੀ ਹੁੰਨਾ। ਮੇਰਾ ਕੀ ਕਸੂਰ ਹੈ ਤਾਂ ਦੱਸ ਦਿਓ। ਮੈਂ ਤਾਂ ਸਾਰਾ ਘਰ ਬਰਬਾਦ ਹੋ ਗਿਆ ਮੇਰਾ, ਸਾਰਾ ਟੱਬਰ ਮੇਰਾ ਬਰਬਾਦ ਹੋ ਕੇ ਰਹਿ ਗਿਆ ਤੇ ਸਾਰਾ ਕੁਝ ਖਤਮ ਹੋ ਗਿਆ ਮੇਰੇ ਘਰ-ਬਾਰ ਦਾ। ਹੁਣ ਨਾ ਤਾਂ ਮੈਂ ਇੱਥੇ ਕੰਮ ਕਰਨ ਜੋਗਾ ਰਿਹਾ, ਨਾ ਮੈਂ ਉੱਥੇ ਕੰਮ ਕਰਨ ਜੋਗਾ ਰਿਹਾ।
ਉਮਰ ਦੇ ਇਸ ਪੜਾਅ 'ਚ ਹੁਣ ਕਰੋਗੇ ਕੀ?
ਕਰਨਾ ਕੀ ਹੈ, ਸਾਰਾ ਜਿਹੜਾ ਘਰ-ਬਾਰ ਤਾਂ ਵਿਕ ਗਿਆ।
ਹਾਂਜੀ।
ਹੁਣ ਆਹ ਸਰਕਾਰਾਂ ਤੇ ਰਹਿ ਗਿਆ। ਦੇਖੋ, ਜਹਾਜ਼ ਤੇ ਉਤਰੇ, ਨਾ ਤਾਂ ਕੋਈ ਸਰਕਾਰ ਦਾ ਬੰਦਾ ਮੈਨੂੰ ਲੈਣ ਆਇਆ, ਨਾ ਮੈਨੂੰ ਕੋਈ ਪੁੱਛਣ ਆਇਆ।
ਅੱਛਾ।
ਮੇਰੇ ਮਾਂ ਪਿਓ ਰੋ ਰੋ ਕੇ ਬੁਰਾ ਹਾਲ ਹੈ। ਤੇ ਮੈਨੂੰ ਦੱਸੋ ਵੀ ਮੈਂ ਜਹਾਜ਼ 'ਚ ਬਹਿ ਕੇ ਵੀ ਭੱਜ ਜੂੰਗਾ? ਮੈਨੂੰ ਬੇੜੀਆਂ ਪਾਤੀਆਂ, ਜਹਾਜ਼ 'ਚ ਤਾਂ ਨਹੀਂ ਭੱਜ ਦਿੰਦਾ। ਸਾਡੇ ਇੰਨੇ ਗੈਂਗਸਟਰ ਉੱਥੇ ਬੈਠੇ ਆ, ਫਿਰ ਜਹਾਜ਼ ਉਹਨਾਂ ਦਾ ਭਰ ਕੇ ਭੇਜ ਦਿੰਦੇ ਸਾਡੇ ਕੋਲੇ। ਉਹਨਾਂ ਦਾ ਤਾਂ ਭੇਜਿਆ ਨਹੀਂ। ਇੱਕ ਜਿਹੜੇ ਬੰਦੇ ਪੈਸੇ ਲਾ ਕੇ ਗਏ ਲੱਖਾਂ ਰੁਪਈਆ ਆ, ਸਾਡਾ ਹਿੰਦੁਸਤਾਨ ਤਾਂ ਕਦੇ ਨਹੀਂ ਭੇਜਦਾ ਕਿਸੇ ਨੂੰ ਚੱਕ ਕੇ। ਪ੍ਰਵਾਸੀ ਤਾਂ ਇੱਥੇ ਵੀ ਬਹੁਤ ਹੈ, ਪਰ ਇੱਥੇ ਤਾਂ ਕਦੇ ਜੀ ਗੱਲ ਨਹੀਂ ਹੋਈ।
ਸਰਕਾਰਾਂ ਦੇ ਰੋਲ ਨੂੰ ਕਿਵੇਂ ਦੇਖਦੇ?
ਸਰਕਾਰਾਂ ਨੂੰ ਚਾਹੀਦਾ ਸੀ ਉਹਨਾਂ ਨਾਲ ਗੱਲਬਾਤ ਕਰਦੇ, ਭਈ ਸਾਡੇ ਕਿਹੜਾ ਮੁਜਰਮ ਹੈ ਕੋਈ, ਭੱਜੇ ਹੋਏ ਤਾਂ ਨਹੀਂ ਆਏ ਕੋਈ। 2 ਨੰਬਰ 'ਚ ਠੀਕ ਹੈ, ਉਹਨਾਂ ਨੇ ਭੇਜਤਾ, ਪਰ ਜਿਹੜੇ ਬੰਦੇ ਭੇਜਦੇ ਆ ਇੱਥੇ, ਜਿਹੜੀਆਂ ਕੰਪਨੀਆਂ ਬਣੀਆਂ ਹੋਈਆਂ ਭੇਜਦੀਆਂ ਪੈਸੇ ਲੈ ਕੇ, 50-50, 60-60 ਲੱਖ ਰੁਪਈਆ ਲੱਗ ਗਿਆ ਸਾਡੇ ਪਰਿਵਾਰਾਂ ਦਾ। ਅਸੀਂ ਖਤਮ ਹੋ ਗਏ, ਹੁਣ ਜਾਈਏ ਕਿੱਥੇ? ਸਰਕਾਰਾਂ ਸਾਨੂੰ ਰਾਹ ਨਹੀਂ ਦਿੰਦੀਆਂ। ਉਹਨਾਂ ਨੇ ਸਾਨੂੰ ਧੱਕੇ ਦੇ ਕੇ ਤੇ ਸੰਗਲ ਪਾ ਕੇ ਬਾਹਰ ਐ ਕੱਢਤਾ ਸਾਨੂੰ, ਧੱਕੇ ਦੇ ਕੇ ਕੱਢਿਆ। ਜਹਾਜ਼ 'ਚ ਵੀ ਸੰਗਲ ਪਾ ਕੇ ਰੱਖੇ, ਪਾਣੀ ਲਈ ਤਰਸ ਗਏ ਅਸੀਂ ਅੰਦਰ, ਸਾਨੂੰ ਪਾਣੀ ਤੱਕ ਨਹੀਂ ਪਿਆਇਆ ਗਿਆ। ਤੇ ਸਾਡੀਆਂ ਭੈਣਾਂ ਜਿਨ੍ਹਾਂ ਦੇ ਅਸੀਂ ਵਿਆਹ ਤੇ ਵਿਆਹ ਕਰਨਾ ਸੀਗਾ, ਉਹਨਾਂ ਲਈ ਹੁਣ ਸਾਡੇ ਕੋਲ ਕੁਝ ਦੇਣ ਨੂੰ ਹੈ ਨਹੀਂ, ਵਿਆਹ ਕਰਨ ਨੂੰ ਪੈਸੇ ਹੈ ਨਹੀਂ। ਅਸੀਂ ਮੁਹਤਾਜ ਹਾਂ ਸਰਕਾਰਾਂ ਤੇ। ਨਾ ਤਾਂ ਪੰਜਾਬ ਸਰਕਾਰ ਕੁਝ ਕਰੀ ਜਾਂਦੀ ਹੈ, ਨਾ ਸੈਂਟਰ ਸਰਕਾਰ ਕੁਝ ਕਰੀ ਜਾਂਦੀ ਹੈ। ਸੈਂਟਰ ਸਰਕਾਰ ਨੂੰ ਚਾਹੀਦਾ ਸੀ ਵੀ ਉਹਨਾਂ ਨਾਲ ਗੱਲਬਾਤ ਕਰਦੇ ਵੀ ਸਾਡੇ ਜਿਹੜੇ ਬੰਦੇ ਠੀਕ ਹੈ ਤੇ 2 ਨੰਬਰ 'ਚ ਆ ਗਏ, ਤੁਸੀਂ ਉਹਨਾਂ ਨੂੰ ਟਾਈਮ ਪੀਰੀਅਡ ਤਾਂ ਦਿਓ ਕੋਈ, 2 ਮਹੀਨੇ ਸਾਨੂੰ ਦੇ ਤਾਂ ਦੇਣਾ ਸੀ ਵੀ ਭਾਈ ਬੈਠ ਜਾ, ਆਪਣੇ ਪਿੰਡ ਆਪਣੇ ਚਲੇ ਜਾਓ, ਹਿੰਦੁਸਤਾਨ ਚਲੇ ਜਾਓ। ਫਿਰ ਹਿੰਦੁਸਤਾਨ ਨੂੰ ਵੀ ਚਾਹੀਦਾ ਵੀ ਜਿਹੜੇ ਪ੍ਰਵਾਸੀ ਇਹ ਵੀ ਐਂ ਕਰਕੇ ਭੇਜੇ, ਫਿਰ ਇਹੀ ਹੱਲ ਹੈ, ਹੋਰ ਤਾਂ ਕੋਈ ਹੱਲ ਨਹੀਂ।
ਦੂਜੇ ਦੀ ਜਹਾਜ਼ ਦੀ ਵੀ ਤਿਆਰੀ ਹੈ ਜੀ ਆ ਰਹੇ।
ਉਹ ਦੂਜਾ ਜਹਾਜ਼ ਮੈਂ ਤਾਂ ਦੇਖੋ।